ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵਿੱਚ ਜਦੋਂ ਦੀ aam aadmi party ਦੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਸਰਕਾਰ ਜਿੰਨਾ ਮਰਜ਼ੀ ਕਹੀ ਜਾਵੇ ਕਿ ਅਸੀਂ ਫਲਾਂ ਮੁੱਦੇ ਤੇ ਜਾ ਕੇ ਬਹੁਤ ਸਾਰੇ ਕੰਮ ਕੀਤੇ, ਇਹ ਕੰਮ ਕੀਤਾ, ਉਹ ਕੰਮ ਕੀਤਾ, ਪਰ ਇੱਕ ਗੱਲ ਉੱਤੇ aam aadmi party ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਨੇ ਉਹ ਇਸ ਗੱਲ ਨੂੰ ਮੁਨਕਰ ਨਹੀਂ ਹੋਣਗੇ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ ਉਸ ਦਾ ਰੱਬ ਹੀ ਰਾਖਾ ਹੈ, ਕਿਉਂਕਿ ਇੰਨੇ ਸਾਲ ਹੋ ਗਏ ਸਰਕਾਰ ਬਣਨ ਤੋਂ ਬਾਅਦ ਵੀ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਨਹੀਂ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕਿਸ ਵੇਲੇ ਤੇ ਕਿਹੜੀ ਘਟਨਾ ਵਾਪਰ ਜਾਣੀ ਹੈ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੁੜ ਕੇ ਅਜਿਹੀ ਘਟਨਾ ਹੋਈ ਜਿਸ ਨੇ ਲੋਕਾਂ ਨੂੰ ਮੁੜ ਕੇ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਕੀ ਇਹੀ ਰੰਗਲਾ ਪੰਜਾਬ ਹੈ। ਜੀ ਹਾਂ, ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਪਿੰਡ ਹੈ, ਉੱਥੇ ਇੱਕ ਘਟਨਾ ਵਾਪਰੀ ਜਿੱਥੇ ਬਲਾਸਟ ਹੋ ਗਿਆ। ਨੌਸ਼ਹਿਰਾ ਪਿੰਡ ਕਿਹਾ ਜਾ ਰਿਹਾ ਇਸ ਇਲਾਕੇ ਨੂੰ। ਨੌਸ਼ਹਿਰਾ ਪਿੰਡ ਦੇ ਵਿੱਚ ਇੱਕ ਖੰਭੇ ਦੇ ਕੋਲ ਅਚਾਨਕ ਬਲਾਸਟ ਹੋਇਆ। ਲੋਕ ਭੱਜੇ ਗਏ ਤਾਂ ਦੇਖਿਆ ਕਿ ਇੱਕ ਸ਼ਖਸ ਉੱਥੇ ਪਿਆ ਹੋਇਆ ਹੈ, ਉਸ ਦੀਆਂ ਦੋਹੇ ਲੱਤਾਂ ਤੇ ਦੋਹੇ ਬਾਹਾਂ ਉੱਡ ਚੁੱਕੀਆਂ ਨੇ। ਪੁਲਿਸ ਨੇ ਹੁਣ ਤੱਕ ਦੀ ਜਾਂਚ ਵਿੱਚ ਇਹ ਗੱਲ ਕਹੀ ਹੈ ਕਿ ਇਹ ਸ਼ਖਸ ਉੱਥੇ ਰੱਖੇ ਗਏ ਧਮਾਕਾ ਖੇਜ਼ ਨੂੰ ਚੁੱਕਣ ਆਇਆ ਸੀ। ਬੱਬਰ ਖਾਲਸਾ ਇੰਟਰਨੈਸ਼ਨਲ ਤੇ ਹੋਰ ਅੱਤਵਾਦੀ ਜਥੇਬੰਦੀਆਂ ਦੇ ਨਾਲ ਮਿਲੇ ਹੋਣ ਦਾ ਸ਼ੱਕ ਸੀ। ਇੱਥੋਂ ਬੰਬ ਚੁੱਕ ਕੇ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਇਸ ਗੱਲ ਦੀ ਹਜੇ ਪੜਤਾਲ ਪੁਲਿਸ ਕਰ ਰਹੀ ਹੈ। ਪਰ ਵੱਡਾ ਸਵਾਲ ਇਹੀ ਖੜਾ ਹੋ ਰਿਹਾ ਹੈ ਕਿ ਪੰਜਾਬ ਦੇ ਵਿੱਚ ਆਲ is well ਹੈ? ਆਲ is well ਤਾਂ ਬਿਲਕੁਲ ਨਹੀਂ ਹੈ, ਕਿਉਂਕਿ ਕੋਈ ਵੀ ਦਿਨ, ਕੋਈ ਵੀ ਹਫਤਾ ਅਜਿਹਾ ਨਹੀਂ ਜਾਂਦਾ ਕਿ ਪੰਜਾਬ ਦੇ ਵਿੱਚ ਕੋਈ ਵੱਡੀ ਘਟਨਾ ਨਾ ਵਾਪਰ ਰਹੀ ਹੋਵੇ, ਖਾਸ ਕਰਕੇ ਪੰਜਾਬ ਅਤੇ ਦੇਸ਼ ਦੀ ਸੁਰੱਖਿਆ ਦੇ ਨਾਲ ਸੰਬੰਧਿਤ। ਸਰਹੱਦੀ ਇਲਾਕੇ ਤੁਸੀਂ ਪੰਜਾਬ ਦੇ ਜੋ ਨੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਕੁਝ ਦਿਨ ਹੀ ਪਾ ਕੇ ਕੋਈ ਨਾ ਕੋਈ ਅਜਿਹੀ ਘਟਨਾ ਹੋ ਰਹੀ ਹੁੰਦੀ ਹੈ ਜੋ ਦੇਸ਼ ਅਤੇ ਪੰਜਾਬ ਦੇ ਲਈ ਸਿਕਿਉਰਿਟੀ ਦੇ ਪੱਧਰ ਤੇ ਥ੍ਰੈਟ ਹੈ। ਜੀ ਹਾਂ, ਥ੍ਰੈਟ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਘਟਨਾਵਾਂ ਕੋਈ ਆਮ ਨਹੀਂ ਨੇ। ਇਹ ਕੋਈ ਘਟਨਾ ਕਿਸੇ ਤਰ੍ਹਾਂ ਦੀ ਲੁੱਟ ਖੋਹ ਜਾਂ ਕਿਸੇ ਤਰ੍ਹਾਂ ਦੇ ਕਤਲੋ ਗਾਰਤ ਦੀ ਕੋਈ ਖਬਰ ਨਹੀਂ ਹੈ। ਹਾਲਾਂਕਿ ਪੰਜਾਬ ਦੇ ਇਹ ਤਾਂ ਰੋਜ਼ਾਨਾ ਦੇ ਦਰ ਤੇ ਹੋ ਹੀ ਰਿਹਾ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ, ਉਸ ਤੋਂ ਬਾਅਦ ਸਵਾਲ ਜ਼ਰੂਰ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਆਖਿਰਕਾਰ ਕਿਸ ਤਰ੍ਹਾਂ ਦੀ ਸਾਜ਼ਿਸ਼ ਚੱਲ ਰਹੀ ਹੈ, ਕੀ ਕੁਝ ਵੱਡਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਪੰਜਾਬ ਦੇ ਵਿੱਚ ਅਤੇ ਇਸ ਤੋਂ ਸਾਡੀਆਂ ਏਜੰਸੀਆਂ ਤੇ ਸਾਡੀ ਪੁਲਿਸ ਸਿੱਖ ਕੀ ਰਹੀ ਹੈ। ਅੱਜ ਜੋ ਨੌਸ਼ਹਿਰਾ ਪਿੰਡ ਦੇ ਵਿੱਚ ਹੋਇਆ, ਉਸ ਤੋਂ ਬਾਅਦ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਕੋਈ ਸ਼ਖਸ ਹੈਂਡਲਰ ਦੇ ਤੌਰ ਤੇ, ਹੁਣ ਤੱਕ ਦੀ ਜਾਂਚ ਇਹੀ ਹੈ, ਅੱਗੇ ਕੀ ਨਿਕਲ ਕੇ ਆਉਂਦਾ ਹੈ ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਸਵੇਰੇ 9:30 ਵਜੇ ਅਚਾਨਕ ਸਭ ਕੁਝ ਠੀਕ ਠਾਕ ਸੀ, ਅਚਾਨਕ ਇੱਕ ਬਲਾਸਟ ਹੋਇਆ, ਧੂੰਆਂ ਉੱਠਣ ਲੱਗਿਆ, ਉਹ ਵੀ ਰੋਡ ਦੇ ਕਿਨਾਰੇ ਇੱਕ ਖੰਭੇ ਦੇ ਕੋਲ। ਲੋਕ ਭੱਜੇ ਗਏ, ਸਥਾਨਕ ਲੋਕ ਭੱਜੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਸ਼ਖਸ ਉੱਥੇ ਲੇਟਿਆ ਤੜਪ ਰਿਹਾ ਹੈ, ਉਸ ਦੀਆਂ ਦੋਹੇ ਲੱਤਾਂ ਤੇ ਦੋਹੇ ਬਾਹਾਂ ਨਹੀਂ ਨੇ। ਹੁਣ ਤੱਕ ਇਹ ਮੰਨਿਆ ਜਾ ਰਿਹਾ ਕਿ ਉਹ ਸ਼ਖਸ ਉਹ ਧਮਾਕਾ ਖੇਜ਼ ਸਮੱਗਰੀ ਚੁੱਕਣ ਆਇਆ ਸੀ। ਕਿ ਉਹ ਗ੍ਰਨੇਡ ਸੀ, ਕਿ ਉਹ IED ਸੀ ਜਾਂ ਕੋਈ ਹੋਰ ਧਮਾਕਾ ਖੇਜ਼ ਸੀ ਜੋ ਫਟ ਗਿਆ। ਉਸ ਤੋਂ ਬਾਅਦ ਉਸ ਸ਼ਖਸ ਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਗਿਆ। ਕੁਝ ਹੀ ਦੇਰ ਉਸ ਦਾ ਇਲਾਜ ਹੋ ਸਕਿਆ ਤੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਡਾਕਟਰਾਂ ਨੇ, ਕਿਉਂਕਿ ਉਸ ਦਾ ਬਲੱਡ ਲਾਸ ਬਹੁਤ ਹੋ ਗਿਆ ਸੀ, ਦੋਹੇ ਲੱਤਾਂ ਤੇ ਬਾਹਾਂ ਉੱਡ ਚੁੱਕੀਆਂ ਸੀ। ਉਸ ਦੀ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਕਮਜ਼ੋਰ ਦਿਲ ਵਾਲੇ ਉਹ ਤਸਵੀਰ ਨਹੀਂ ਦੇਖ ਸਕਦੇ, ਕਿਉਂਕਿ ਉਹ ਤਸਵੀਰ ਬੇਹੱਦ ਹੀ ਖੌਫਨਾਕ ਹੈ। ਜੋ ਸ਼ਖਸ ਉਹ ਧਮਾਕਾ ਖੇਜ਼ ਸਮੱਗਰੀ ਚੱਕਣ ਗਿਆ ਸੀ, ਉਸ ਦਾ ਹਾਲ ਇਹ ਸੀ ਕਿ ਉਸ ਨੂੰ ਖੁਦ ਸਮਝ ਨਹੀਂ ਆ ਰਿਹਾ ਸੀ ਕਿ ਉਸ ਨਾਲ ਵਾਪਰਿਆ ਕੀ ਹੈ। ਹੁਣ ਪੁਲਿਸ ਇਹੀ ਜਾਂਚ ਕਰ ਰਹੀ ਹੈ ਕਿ ਧਮਾਕਾ ਖੇਜ਼ ਕਿਸ ਨੇ ਰੱਖਿਆ ਸੀ, ਕਿਉਂ ਮੰਗਵਾਇਆ ਗਿਆ ਸੀ, ਇਹ ਸ਼ਖਸ ਜੋ ਮਰ ਗਿਆ ਇਹ ਕੌਣ ਹੈ, ਇਸ ਦੀ ਪਛਾਣ ਹਜੇ ਪੱਕੀ ਕਰਨੀ ਬਾਕੀ ਹੈ ਪੁਲਿਸ ਵੱਲੋਂ। ਪਰ ਕੀ ਇਹ ਸਵਾਲ ਨਹੀਂ ਹੈ ਕਿ ਪੰਜਾਬ ਦੇ ਵਿੱਚ, ਉਹ ਵੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਉਹ ਵੀ ਇਲਾਕਾ ਅਜਿਹਾ ਨਹੀਂ ਕਿ ਜੋ ਕਿਸੇ ਦੂਰ ਦਰਾਜ਼ ਦਾ ਇਲਾਕਾ ਹੋਵੇ, ਉੱਥੇ ਜਦੋਂ ਇਸ ਤਰ੍ਹਾਂ ਦਾ ਧਮਾਕਾ ਹੁੰਦਾ ਹੈ ਤਾਂ ਕਾਨੂੰਨ ਵਿਵਸਥਾ ਕਿੱਥੇ ਗਈ, ਕਿੱਥੇ ਗਈ, ਇਸ ਦੇ ਉੱਪਰ ਸਵਾਲ ਜ਼ਰੂਰ ਉੱਠਦੇ ਨੇ। ਬਿਕਰਮ ਸਿੰਘ ਮਜੀਠੀਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਗੱਲ ਬੜੀ ਬਾਖੂਬੀ ਕਹੀ। ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਆਲ is well ਹੈ, ਤਾਂ ਆਲ is well ਨਹੀਂ ਹੈ। ਪੰਜਾਬ ਦੇ ਵਿੱਚ all is in the well ਹੈ, ਯਾਨੀ ਸਭ ਕੁਝ ਖੂਹ ਦੇ ਵਿੱਚ ਹੈ। ਔਰ ਇਹ ਗੱਲ ਸਾਨੂੰ ਮੰਨਣੀ ਵੀ ਪਏਗੀ, ਕਿਉਂਕਿ ਲਾਅ ਐਂਡ ਆਰਡਰ ਦੇ ਫਰੰਟ ਤੇ ਪੰਜਾਬ ਲਗਭਗ ਫੇਲ ਹੋ ਚੁੱਕਾ ਹੈ। ਇੱਥੇ ਲੋਕ ਰੱਬ ਆਸਰੇ ਰਹਿ ਰਹੇ ਹੈ, ਕਿਉਂਕਿ ਇੱਥੇ ਇਹ ਨਹੀਂ ਪਤਾ ਕਿ ਕਿਸ ਵੇਲੇ ਕਿਹੜੀ ਵਾਰਦਾਤ ਹੋ ਜਾਣੀ ਹੈ। ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੀ ਗੱਲ ਸੁਣਾਉਂਦੇ ਆ ਜਿਨ੍ਹਾਂ ਲੋਕਾਂ ਨੇ 9:30 ਵਜੇ ਜਦੋਂ ਇਹ ਬਲਾਸਟ ਹੋਇਆ, ਸੁਣਿਆ ਧਮਾਕਾ, ਭੱਜੇ ਗਏ ਤੇ ਜੋ ਕੁਝ ਅੱਖਾਂ ਸਾਹਮਣੇ ਦੇਖਿਆ, ਉਹਨਾਂ ਤੋਂ ਵਿਸ਼ਵਾਸ ਨਹੀਂ ਹੋਇਆ ਕਿ ਅਜਿਹਾ ਵੀ ਮਜੀਠਾ ਦੇ ਵਿੱਚ, ਮਜੀਠਾ ਰੋਡ ਦੇ ਉੱਪਰ ਇੱਥੇ ਹੋ ਸਕਦਾ ਹੈ। ਸਭ ਤੋਂ ਅਹਿਮ ਗੱਲ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਜਦੋਂ ਇੱਕ ਜਿਸ ਥਾਂ ਤੇ ਧਮਾਕਾ ਹੋਇਆ, ਉਹ ਰੋਡ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਵੱਲ ਜਾਂਦਾ ਹੈ। ਅਸੀਂ ਕੋਈ ਇੱਕ ਕਦਮ ਅੱਗੇ ਵੱਧ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਹਿਣਾ ਚਾਹੁੰਦੇ, ਪਰ ਕੰਨ ਜ਼ਰੂਰ ਖੜੇ ਹੁੰਦੇ ਨੇ ਕਿ ਆਖਿਰਕਾਰ ਪੰਜਾਬ 'ਚ ਹੋ ਕੀ ਰਿਹਾ, ਕਿਸ ਤਰ੍ਹਾਂ ਦੀ ਸਾਜ਼ਿਸ਼ ਰਚੀ ਗਈ ਸੀ, ਕੌਣ ਇਹ ਸ਼ਖਸ ਸੀ, ਕਿਸ ਨੇ ਇਸ ਨੂੰ ਭੇਜਿਆ ਸੀ, ਇਸ ਦੇ ਪਿੱਛੇ ਕੌਣ ਲੋਕ ਬੈਠੇ ਨੇ। ਪੁਲਿਸ ਦੀ ਹੁਣ ਜੋ ਸ਼ੁਰੂਆਤੀ ਜਾਣਕਾਰੀ ਪੁਲਿਸ ਕੋਲ ਪਹੁੰਚੀ, ਉਹਨਾਂ ਦੇ ਮੁਤਾਬਕ ਬੱਬਰ ਖਾਲਸਾ ਇੰਟਰਨੈਸ਼ਨਲ ਸਣੇ ਇੱਕ ਅੱਧੀ ਹੋਰ ਜੋ ਅੱਤਵਾਦੀ ਜਥੇਬੰਦੀ ਹੈ, ਉਹ ਇਸ ਦੇ ਵਿੱਚ ਸ਼ਾਮਲ ਹੋ ਸਕਦੀ ਹੈ, ਪਰ ਪੁਖਤਾ ਗੱਲ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗੀ। ਪਰ ਇਹ ਸਵਾਲ ਜ਼ਰੂਰ ਖੜੇ ਕਰਦੀ। ਜੋ ਲੋਕਾਂ ਨੇ ਦੇਖਿਆ ਧਮਾਕੇ ਤੋਂ ਬਾਅਦ, ਉਹਨਾਂ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
बहुत ज़्यादा आवाज़ आई Blast के, आसपास में शीशे भी टूटे हैं, क्योंकि यहाँ पर रोज घटनाक्रम हो रहे हैं और प्रशासन इस पर कुछ नहीं कर रहा। रोज खबरें देखते हैं ब्लास्ट हो गया अमृतसर में, रोज खबरें देखते हैं कत्ल हो गया, परसों एक काउंसलर का कत्ल हुआ, 8 घंटे में इन्होंने बंदे पकड़ के लिए, पकड़ के कह रहे कि हमने कार्यकारी देखो 8 घंटे में बंदे पकड़ लिए। क्राइम होने से पहले रोकना चाहिए। आज ब्लास्ट हो गया, ये सड़क मजीठे को जा रही है, पता नहीं उसने मजीठे को जाना था या मजीठे की तरफ से आ रहा था। यहाँ पर बीच सड़क में हादसा हुआ है, किसी की चलो और नहीं किसी की बचाव हो गया, जान नहीं गई, पर अगर उसने कुछ घटना को अंजाम देना होता तो क्या पता कितनी बड़ी घटना थी।
ਭਗਵੰਤ ਮਾਨ ਬੜੇ ਦਾਅਵੇ ਕਰਦਾ ਹੈ ਕਿ ਗੈਂਗਸਟਰਵਾਦ ਖਤਮ ਹੋ ਗਿਆ, ਪਰ ਗੈਂਗਸਟਰਵਾਦ ਤੇ ਜਿਹੜੀ ਆ ਸਰੇਆਮ ਬੰਬ ਜਿਹੜੇ ਆ ਜੀਟੀ ਰੋਡ ਤੇ ਜਿਹੜੇ ਆ ਚੱਲਣ ਡੈ ਪਏ ਆ। ਲੋਕਾਂ ਦਾ ਕਿੱਥੋਂ ਜਿਹੜੀ ਆ ਕੌਣ ਰਾਖਾ? ਭਗਵੰਤ ਮਾਨ ਦੀ ਮਾਤਾ ਨੂੰ, ਭੈਣ ਨੂੰ ਅਤੇ ਕੇਜਰੀਵਾਲ, ਰਾਘਵ ਚੱਢਾ ਜਿਹੜੀ ਆ ਹਜ਼ਾਰਾਂ ਹੀ ਸਿਕਿਉਰਟੀਆਂ ਲਈ ਬੈਠੇ ਹਨ ਤੇ ਥਾਣਿਆਂ ਦੇ ਵਿੱਚ ਸੁਰੱਖਿਆ ਜਿਹੜੀ ਆ ਕੋਈ ਨਹੀਂ ਹੈਗੀ। ਜਿੰਨੇ ਕਿ ਮੁਲਾਜ਼ਮ ਹੈਗੇ, ਉਹ ਆਪਣੀ ਡਿਊਟੀ ਨਿਭਾ ਰਹੇ ਹਨ, ਪਰ ਭਗਵੰਤ ਮਾਨ ਜਿਹੜੀ ਆ ਤੁਰੰਤ ਅਸਤੀਫਾ ਦੇਵੇ। ਗੈਂਗਸਟਰਵਾਦ ਕੋਈ ਖਤਮ ਨਹੀਂ ਹੋਇਆ, ਰੋਜ਼ਾਨਾ ਹੀ ਬੰਬ ਚੱਲਣ ਡੇ ਆ, ਹਰ ਘਰ ਦੇ ਵਿੱਚ ਨਸ਼ਾ ਜਿਹੜੀ ਆ ਗਲੀ ਮਹੱਲੇ ਦੇ ਵਿੱਚ ਚੱਲਣ ਡਿਆ।
ਕਿਉਂਕਿ ਇਹ ਮਾਝੇ ਦਾ ਇਲਾਕਾ ਹੈ, ਬਿਕਰਮ ਸਿੰਘ ਮਜੀਠੀਆ ਵੀ ਇਸੇ ਇਲਾਕੇ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਘਟਨਾ ਦਾ ਪਤਾ ਲੱਗਦਿਆਂ ਸਾਰ ਹੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਵੇਂ ਸਰਕਾਰ ਨੂੰ ਘੇਰਿਆ ਤਾਂ ਉਸ ਤੋਂ ਬਾਅਦ ਚਿੰਤਾ ਵੀ ਜ਼ਾਹਿਰ ਕੀਤੀ ਕਿ ਆਖਿਰਕਾਰ ਪੰਜਾਬ ਦੇ ਵਿੱਚ ਹੋ ਕੀ ਰਿਹਾ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਸਰਕਾਰੀ ਤੰਤਰ ਹੈ, ਜੋ ਏਜੰਸੀਆਂ ਨੇ, ਆਖਿਰਕਾਰ ਉਹ ਸੁੱਤੀਆਂ ਪਈਆਂ ਨੇ ਕਿ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਕਿਹਾ ਜਾਂਦਾ ਕਿ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਅੱਗੇ ਦੀ ਕਾਰਵਾਈ ਹੁੰਦੀ ਹੈ। ਮਜੀਠੀਆ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਿਹਾ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਿਹਾ।
ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਵੀ ਪਹੁੰਚੇ, ਡੀਆਈਜੀ ਸਾਹਿਬ ਵੀ ਪਹੁੰਚੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫੋਰੈਂਸਿਕ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ। ਪੂਰੇ ਇਲਾਕੇ ਨੂੰ ਕਾਰਡਨ ਆਫ ਕੀਤਾ ਗਿਆ ਤਾਂ ਕਿ ਇੱਥੇ ਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਪਰ ਡੀਆਈਜੀ ਸਾਹਿਬ ਜਦੋਂ ਇਹ ਕਹਿੰਦੇ ਨੇ ਕਿ ਇਸ ਦੇ ਪਿੱਛੇ ਅੱਤਵਾਦੀ ਸੰਗਠਨਾਂ ਦਾ ਹੱਥ ਹੋ ਸਕਦਾ ਹੈ, ਇਸ ਐਂਗਲ ਦੀ ਜਾਂਚ ਕਰ ਰਹੇ ਹਾਂ। ਜਿਸ ਸ਼ਖਸ ਦੀ ਮੌਤ ਹੋਈ ਇਲਾਜ ਦੇ ਦੌਰਾਨ, ਜਿਸ ਦੇ ਹੱਥ ਦੇ ਵਿੱਚ ਇਹ ਧਮਾਕਾ ਖੇਜ਼ ਸਮੱਗਰੀ ਫਟੀ, ਉਹਦੀਆਂ ਲੱਤਾਂ ਬਾਹਾਂ ਨਹੀਂ ਰਹੀਆਂ, ਉਹ ਕੌਣ ਸੀ, ਇਸ ਬਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ। ਇਸ ਤੋਂ ਇਲਾਵਾ ਕਿਸ ਨੇ ਉਸ ਨੂੰ ਭੇਜਿਆ ਸੀ, ਧਮਾਕਾ ਖੇਜ਼ ਸਮੱਗਰੀ ਕੀ ਸੀ, ਆਈਈਡੀ ਸੀ ਜਾਂ ਗ੍ਰਨੇਡ ਸੀ, ਇਸ ਸਭ ਦੇ ਬਾਰੇ ਪੁਲਿਸ ਜਾਂਚ ਕਰ ਰਹੀ ਹੈ। ਪਰ ਡੀਆਈਜੀ ਸਾਹਿਬ ਦਾ ਜੋ ਬਿਆਨ ਹੈ, ਉਹ ਸੁਣਨ ਤੋਂ ਬਾਅਦ ਤੁਹਾਡੇ ਕੰਨ ਜ਼ਰੂਰ ਖੜੇ ਹੋਣੇ ਚਾਹੀਦੇ ਨੇ ਕਿ ਆਖਿਰਕਾਰ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕਰ ਕੌਣ ਰਿਹਾ ਹੈ।
ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ, ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ, ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗ੍ਰਨੇਡ ਜਾਂ ਕੋਈ ਕੁਝ ਹੋਰ, ਇਦਾਂ ਹੀ ਅਬੈਂਡਨਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰਿਟਰੀਵ ਕਰ ਲੈ, ਚੁੱਕ ਲੈ, ਤੇ ਰਿਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ, ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ। ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ, ਇੱਕ ਖੰਭਾ ਆ, ਖੰਭਾ ਨਿਸ਼ਾਨੀ ਟਾਈਪ ਜਿਹਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ, ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਚੱਲਦੀਆਂ ਪਈਆਂ ਆ, BKI ਆ ਜਾਂ ਹੋਰ ਹੈਗੇ ਆ, ਉਹਨਾਂ ਨਾਲ ਹੀ ਇਹਦਾ ਸੰਬੰਧ ਲੱਗਦਾ ਹੈ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਔਰ ਉਸ ਤੋਂ ਬਾਅਦ ਇਸ ਚੀਜ਼ ਨਾਲ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ, ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ, ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ, ਕਿਹੜੀ ਆਰਗੇਨਾਈਜੇਸ਼ਨ ਸੀ, ਕੀ ਸੀਗਾ, ਹੁਣ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ ਜੀ।
ਸਰ, ਪਤਾ ਲੱਗ ਰਿਹਾ ਕਿਸ ਚੀਜ਼ ਦਾ ਬਲਾਸਟ ਹੋਇਆ?
ਨਹੀਂ, ਹਾਲੇ ਪਛਾਣ ਨਹੀਂ ਹੋਈ। FSL team ਆਈ ਹੋਈ ਆ, ਅਸੀਂ ਇਹਨੂੰ ਅਥੈਂਟਿਕ ਕਰ ਰਹੇ ਹਾਂ ਵੀ ਇਹ IED ਆ, ਗ੍ਰਨੇਡ ਆ, ਉਹ ਸਾਰਾ FSL ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਹੈ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਹਮਲਾ ਕਰਨ ਲਈ ਆਇਆ ਸੀ ਇਹ?
ਨਹੀਂ, ਦੇਖੋ, ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ।
ਅਕਸਰ ਤਾਂ ਅਸੀਂ ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਜਾਂ ਗ੍ਰਨੇਡ ਦੇ ਬਲਾਸਟ ਦੀਆਂ ਖਬਰਾਂ ਸੁਣਦੇ ਹੁੰਦੇ ਸੀ, ਪਰ ਇਸ ਦੇ ਵਿੱਚ DIG ਸਾਹਿਬ ਜੋ ਕਹਿ ਰਹੇ ਨੇ ਕਿ ਇਹ ਹਜੇ ਤੈਅ ਕਰਨਾ ਬਾਕੀ ਹੈ ਕਿ ਗ੍ਰਨੇਡ ਸੀ ਜਾਂ IED ਸੀ। IED ਤਾਂ ਹੋਰ ਵੀ ਖਤਰਨਾਕ ਹੁੰਦਾ ਹੈ, ਕਿਉਂਕਿ IED ਅਕਸਰ ਜੋ ਨਕਸਲੀ ਇਲਾਕੇ ਨੇ, ਨਕਸਲ ਪ੍ਰਭਾਵਿਤ ਇਲਾਕੇ ਨੇ, ਉਹਨਾਂ ਇਲਾਕਿਆਂ ਵਿੱਚ IED ਵਰਤੀ ਜਾਂਦੀ, ਜਿਸ ਦੇ ਨਾਲ ਕਿ ਟਰੱਕ ਜਾਂ ਫੌਜੀਆਂ ਦੇ ਜੋ ਵਾਹਨ ਹੁੰਦੇ ਨੇ ਉਹ ਉਡਾਏ ਜਾਂਦੇ ਨੇ ਨਕਸਲੀਆਂ ਵੱਲੋਂ। ਜੇਕਰ IED ਸੀ ਤਾਂ ਇਹ ਉਸ ਤੋਂ ਵੀ ਗੰਭੀਰ ਗੱਲ ਹੈ, ਕਿਉਂਕਿ ਇਸ ਨਾਲ ਵੱਡਾ ਨੁਕਸਾਨ ਹੁੰਦਾ। ਖੈਰ, ਇਹ ਜਾਂਚ 'ਚ ਪਤਾ ਲੱਗੇਗਾ ਕਿ ਆਖਿਰਕਾਰ ਧਮਾਕਾ ਖੇਜ਼ ਸਮੱਗਰੀ ਹੈ ਕੀ ਸੀ। ਪਰ ਅਸੀਂ ਉਹ ਲਿਸਟ ਵੀ ਕੱਢੀ ਹੈ ਜਿਸ ਦੇ ਮੁਤਾਬਕ ਪੂਰੇ ਪੰਜਾਬ ਦੇ ਵਿੱਚ ਜੋ ਸਰਹੱਦੀ ਇਲਾਕੇ ਨੇ, ਖਾਸ ਕਰਕੇ ਮਾਝੇ ਦੇ ਇਲਾਕੇ ਨੇ, ਉਹਨਾਂ ਥਾਵਾਂ ਦੇ ਵਿੱਚ ਕਦੋਂ-ਕਦੋਂ ਕਿਹੜੀ-ਕਿਹੜੀ ਡੇਟ ਨੂੰ ਜੋ ਗ੍ਰਨੇਡ ਅਟੈਕ ਹੋਏ ਨੇ ਜਾਂ ਗ੍ਰਨੇਡ ਬਲਾਸਟ ਹੋਏ ਨੇ, ਕਿਹੜੇ-ਕਿਹੜੇ ਸੀ, ਇੱਕ ਲਿਸਟ ਤੁਹਾਡੇ ਸਾਹਮਣੇ ਰੱਖ ਦਈਏ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ ਔਰ ਪੰਜਾਬ ਦੀ ਜੋ ਸਿਕਿਉਰਿਟੀ ਹੈ ਉਹ ਕਿਸ ਹੱਦ ਤੱਕ ਕੰਪਰੋਮਾਈਜ਼ ਹੋ ਰਹੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। 27 ਅਕਤੂਬਰ 2024 ਨੂੰ ਮਾਨਸਾ 'ਚ ਪੈਟਰੋਲ ਪੰਪ ਦੇ ਨਜ਼ਦੀਕ ਗ੍ਰਨੇਡ ਧਮਾਕਾ ਹੋਇਆ ਸੀ। ਸੋਚੋ, ਮਾਨਸਾ ਕੋਈ ਸਰਹੱਦੀ ਇਲਾਕਾ ਨਹੀਂ ਹੈ। ਇਸ ਤੋਂ ਇਲਾਵਾ 24 ਨਵੰਬਰ 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਬਾਹਰ IED ਰੱਖਿਆ ਗਿਆ ਸੀ, ਬੇਹੱਦ ਖਤਰਨਾਕ ਗੱਲ ਹੈ। 29 ਨਵੰਬਰ 2024 ਨੂੰ ਗੁਰਬਖਸ਼ ਨਗਰ ਥਾਣਾ ਗੇਟ ਹਕੀਮਾ ਦੇ ਨੇੜੇ ਧਮਾਕਾ ਹੋਇਆ ਸੀ, ਇਹ ਵੀ ਚਿੰਤਾ ਦਾ ਵਿਸ਼ਾ ਸੀ। 2 ਦਸੰਬਰ 2024 ਦੀ ਗੱਲ ਕਰੀਏ, ਨਵਾਂ ਸ਼ਹਿਰ ਦੀ ਪੁਲਿਸ ਚੌਂਕੀ ਆਸਰੋ ਤੇ ਗ੍ਰਨੇਡ ਅਟੈਕ ਹੋਇਆ ਸੀ, ਇਹ ਵੀ ਉਸ ਤੋਂ ਬਾਅਦ ਵੀ ਅਸੀਂ ਸਬਕ ਨਹੀਂ ਲਿਆ। 4 ਦਸੰਬਰ 2024 ਨੂੰ ਮਜੀਠਾ ਪੁਲਿਸ ਸਟੇਸ਼ਨ ਨੇੜੇ ਗ੍ਰਨੇਡ ਸੁੱਟਿਆ ਗਿਆ। 4 ਦਸੰਬਰ ਦੀ ਗੱਲ ਕਰ ਰਹੇ ਹਾਂ ਅਸੀਂ। 12 ਦਸੰਬਰ 2024 ਬਟਾਲਾ ਦੇ ਥਾਣਾ ਘਣੀਆਂ ਦੇ ਬਾਂਗਰ 'ਚ ਗ੍ਰਨੇਡ ਹਮਲਾ ਹੋਇਆ। ਇਸ ਵਾਰ 17 ਦਸੰਬਰ 2024 ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ 'ਚ ਧਮਾਕਾ। ਇਸ ਤੋਂ ਬਾਅਦ 19 ਦਸੰਬਰ 2024 ਗੁਰਦਾਸਪੁਰ ਦੇ ਕਲਾਨੌਰ ਦੀ ਪੁਲਿਸ ਚੌਂਕੀ ਬਖਸ਼ੀਵਾਲ ਤੇ ਗ੍ਰਨੇਡ ਹਮਲਾ। ਤੁਸੀਂ ਸੋਚੋ ਕਿ ਅਕਤੂਬਰ, ਨਵੰਬਰ, ਦਸੰਬਰ 3 ਮਹੀਨਿਆਂ ਦੇ ਵਿੱਚ ਹੀ ਇੰਨੇ ਜ਼ਿਆਦਾ ਧਮਾਕੇ ਹੋਏ। 9 ਜਨਵਰੀ ਦੀ ਗੱਲ ਕਰੀਏ 2025, ਇਸੇ ਸਾਲ ਗੁਮਟਾਲਾ ਪੁਲਿਸ ਚੌਂਕੀ ਅੰਮ੍ਰਿਤਸਰ ਤੇ ਗ੍ਰਨੇਡ ਅਟੈਕ। ਇਸ ਤੋਂ ਬਾਅਦ 15 ਜਨਵਰੀ 2025 ਅੰਮ੍ਰਿਤਸਰ ਦੇ ਜੈਂਤੀਪੁਰਾ ਸ਼ਰਾਬ ਕਾਰੋਬਾਰੀ ਦੇ ਘਰ ਗ੍ਰਨੇਡ ਦਾ ਹਮਲਾ ਕੀਤਾ ਗਿਆ। ਤੁਸੀਂ ਇਹ ਸੋਚੋ ਕਿ ਅੰਮ੍ਰਿਤਸਰ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਜਾ ਰਿਹਾ। 16 ਜਨਵਰੀ ਬਟਾਲਾ 'ਚ ਕਾਂਗਰਸ ਆਗੂ ਦੇ ਘਰ ਗ੍ਰਨੇਡ ਹਮਲਾ ਗੁਰਦਾਸਪੁਰ ਦੇ ਵਿੱਚ, ਤੇ 11 ਸਤੰਬਰ 2024 ਨੂੰ ਚੰਡੀਗੜ੍ਹ ਦੇ ਸੈਕਟਰ 10 ਦੀ ਕੋਠੀ ਤੇ ਗ੍ਰਨੇਡ ਹਮਲਾ ਕੀਤਾ ਗਿਆ ਸੀ। ਇਹ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਜੇਕਰ ਯਾਦ ਹੋਏਗਾ ਤਾਂ ਜਲੰਧਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਉੱਪਰ ਧਮਾਕਾ ਖੇਜ ਸੁੱਟਣ ਦੀ CCTV ਵੀ ਸਾਹਮਣੇ ਆਈ ਸੀ ਔਰ ਕਿਹਾ ਗਿਆ ਸੀ ਕਿ ਪਾਕਿਸਤਾਨ ਦੇ ਵਿੱਚ ਬੈਠੇ ਇੱਕ ਡੌਨ ਨੇ, ਇੱਕ ਗੈਂਗਸਟਰ ਨੇ ਇਹ ਕੰਮ ਕਰਵਾਇਆ ਸੀ। ਮਤਲਬ ਇਹ ਹੈ ਕਿ ਪੰਜਾਬ ਪਾਕਿਸਤਾਨ ਦੇ ਨਾਲ ਲੱਗਦਾ ਹੈ, ਪਰ ਪੰਜਾਬ ਦੀ ਸੁਰੱਖਿਆ ਔਰ ਪੰਜਾਬ ਦੀ ਜੋ ਇੰਟੈਲੀਜੈਂਸ ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਕਿਉਂਕਿ ਜੋ ਅਸੀਂ ਤੁਹਾਨੂੰ ਲਿਸਟ ਦਿਖਾਈ ਉਸ ਤੋਂ ਲੱਗਦਾ ਹੈ ਕਿ ਪੰਜਾਬ ਦੀ ਸੁਰੱਖਿਆ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਔਰ ਖਾਸ ਕਰਕੇ ਪੰਜਾਬ ਦੇ ਜੋ ਪੁਲਿਸ ਸਟੇਸ਼ਨਸ ਨੇ ਜਾਂ ਪੁਲਿਸ ਦੀਆਂ ਜੋ ਵੀ ਥਾਵਾਂ ਨੇ ਜਾਂ ਬਿਲਡਿੰਗਾਂ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਣ ਦਾ ਕੀ ਮਤਲਬ ਸਮਝਿਆ ਜਾਵੇ? ਕੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ, ਜੋ ਰੋਜ਼ ਕਤਲੋਗਾਰਤ ਹੋ ਰਹੀ ਹੈ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹ ਇੱਕ ਪਾਸੇ ਨੇ, ਪਰ ਜਦੋਂ ਇਸ ਤਰ੍ਹਾਂ ਦੇ ਹਮਲੇ ਹੋਣ, ਜਦੋਂ ਖਾਸ ਕਰਕੇ ਪੁਲਿਸ ਦੇ ਜੋ ਇੰਸਟਾਲੇਸ਼ਨਸ ਨੇ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਬਲਾਸਟ ਕੀਤੇ ਜਾਣ, ਤਾਂ ਉਹ ਚਿੰਤਾ ਦੇ ਵਿੱਚ ਪਾਉਂਦੀ ਹੈ। ਪਰ ਸ਼ਾਇਦ ਸਾਡੀ ਸਰਕਾਰ ਇਸ ਤੋਂ ਮੁਨਕਰ ਹੈ। ਜਦੋਂ ਕੋਈ ਵੱਡੀ ਗੱਲ ਹੋਏਗੀ ਉਸ ਤੋਂ ਬਾਅਦ ਸ਼ਾਇਦ ਸਰਕਾਰ ਜਾਗੇਗੀ, ਪਰ ਉਸ ਤੋਂ ਬਾਅਦ ਸ਼ਾਇਦ ਲੇਟ ਹੋ ਜਾਏਗਾ।
ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ।